ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਵੱਜ ਰਿਹਾ ਖੇਤਾਂ ਵੱਲ ਗੇੜੀ, ਪਾਰ ਵਾਲੇ ਖੇਤ ਆ ਆਪਣੇ। ਤੇ ਬਾਕੀ ਹੁਣ ਪਿੰਡ ਵਾਲੀ ਮੋਟਰ ਪਰ ਜਾਣਾ ਜੀ, ਪਰਮ ਵੀ ਨਾਲੇ ਆ, ਚਲੋ ਉਹ ਵੀ ਉੱਥੇ ਜਾ ਕੇ ਮਿਲਾਉਂਦਾ ਤੁਹਾਨੂੰ। ਤੇ ਠੰਡ ਹੈ ਜੀ ਪੂਰੀ ਚੱਲ ਰਹੀ, ਸੂਰਜ ਨਾ ਨਿਕਲਦਾ ਜਿਹੜਾ ਉਹ ਨਾਂ ਨਹੀਂ ਲੈ ਰਿਹਾ ਨਿਕਲਦਾ ਵੀ, ਕਾਫੀ ਦਿਨ ਹੋ ਗਏ, ਹਫ਼ਤਾ ਹੀ ਹੋ ਗਿਆ ਸਮਝ ਲਓ। ਤੇ ਬਾਕੀ ਚਲੋ ਕਣਕ ਵੀ ਦਿਖਾਉਂਦੇ ਤੁਹਾਨੂੰ ਅੱਜ, ਕਾਫੀ ਦਿਨਾਂ ਬਾਅਦ ਪਿੰਡ ਵਾਲੀ ਆ ਜਿਹੜੀ ਮੋਟਰ ਪਰ ਜਾ ਹੋਈ ਜਾਂਦਾ, ਗਾਹਾਂ ਖੇਤ ਨਹੀਂ ਜਾ ਹੁੰਦਾ ਜੀ। ਚਲੋ ਬਾਕੀ ਉੱਥੇ ਜਾ ਕੇ ਮਿਲਦੇ ਜੀ ਮੋਟਰ ਪਰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਬਾਈ, ਖੇਤ ਕੰਨੀ ਆਏ ਘੁੰਮਣ, ਤੇ ਉਹ ਬੰਦਾ ਲੱਗਾ ਮਸਤੀ ਕਰਨ, ਤੇ ਆਹ ਆਪਣੀ ਗੱਡੀ ਖੜੀ, ਤੇ ਇੱਧਰ ਖੜੀ ਪਰਮ ਦੀ, ਤੇ ਮੂਹਰੇ ਮੂਹਰੇ ਆਇਆ। ਮਿਲੋ ਜੀ ਇਹਨੂੰ, ਪਰਮ ਨੂੰ। ਹਾਂ, ਚੱਲ ਚੱਲੀਏ ਤੇ ਸੰਗ ਨੂੰ। ਲੈ ਵੀ ਬੰਦਾ ਚੱਲਿਆ ਹੁਣ ਮੂਹਰੇ ਮੂਹਰੇ। ਹਾਂ, ਕਿੱਥੇ ਚੱਲਿਆ, ਕਿੱਥੇ ਚੱਲਿਆ? ਚੱਲ ਫਿਰ ਹੌਲੀ ਹੌਲੀ। ਇਹ ਸ਼ਰਾਰਤੀ ਜਿਹੇ, ਖੇਤ ਵੀ ਇਹਨੂੰ ਲਿਆਉਣਾ ਗਲਤ ਗੱਲ ਹੁੰਦੀ ਹੈ, ਕਿਉਂਕਿ ਓਸ ਪਈ ਵੀ ਹੈ ਵਿੱਚ ਵਿੱਚ। ਆਰਾਮ ਨਾਲ, ਆਰਾਮ ਨਾਲ ਜਾਣਾ ਹੈ ਨਾ, ਆਰਾਮ ਨਾਲ, ਹੌਲੀ ਹੌਲੀ। ਕਾਫੀ ਦਿਨ ਬਾਅਦ ਹੀ ਜਿਹੜਾ ਹੁਣ ਕਣਕ ਕੰਨੀ ਗੇੜਾ ਵੱਜ ਰਿਹਾ ਪਿੰਡ ਵਾਲੀ ਮੋਟਰ ਪਰ। ਤੇ ਆ ਤੇਰੇ, ਆ ਤੇਰੇ, ਹੌਲੀ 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 ਪੁੱਤ, ਹੌਲੀ। ਲੋ ਬਾਈ, ਹੁਣ ਠੰਡ ਕਾਰਨ ਬਸ ਸੂਰਜ ਜੀ ਜਿਹੜਾ ਲੋਪੇ ਹੋਇਆ ਵਾ, ਕਾਫੀ ਦਿਨ ਹੋ ਗਏ ਨਿਕਲ ਨਹੀਂ ਰਿਹਾ। ਤੇ ਆਹ ਕਣਕ ਆ ਜੀ ਜਾਨ ਮਾਲ ਦੀ, ਇਹਦੇ ਵਿੱਚ ਗੁੱਲੀ ਡੰਡਾ ਦਿਖ ਰਿਹਾ, ਉਹ ਅੱਗੇ ਆਪਣੀ ਆ ਗਈ ਜੀ। ਤੁਹਾਨੂੰ ਰੰਗ ਰੂਪ ਦਾ ਹੀ ਥੋੜ੍ਹਾ ਜਿਹਾ ਪੱਤਾ ਚੌੜਾ ਉਹਦਾ ਤਾਂ ਅਲੱਗ ਦਿਖਦੀ ਹੈ। ਤੇ ਕਾਫੀ ਦਿਨ ਬਾਅਦ ਗੇੜਾ ਵੱਜ ਰਿਹਾ ਜੀ ਹੁਣ। ਆ ਲਓ ਬਾਈ, ਜਾਂਦਾ ਮੂਹਰੇ। ਉਹ ਦੇਖੋ ਬੰਦਾ ਖੌਰੂ ਪਾਉਂਦਾ, ਮੈਂ ਤਾਂ ਹੌਲੀ ਹੌਲੀ ਜਾ ਰਿਹਾ ਕਿਉਂਕਿ ਓਸ ਬਹੁਤ ਹੈ। ਆਹ ਦੇਖੋ, ਇਹ ਨਾ ਸੂਰਜ ਨਿਕਲਦਾ ਕਰਨਾ, ਉਹ ਜਾ ਕੇ ਬਹਿ ਗਿਆ। ਇਹ ਲੈ, ਇਹਨੂੰ ਬਾਈ ਡੰਡਾ ਮਿਲੇ ਜਾਂਦਾ ਕਿਤੇ ਨਾ ਕਿਤੇ ਰਫਲ ਬਣਾਉਣ ਨੂੰ। ਇਹ ਉਹ ਤਾਂ ਇਹ ਆਹ ਦੇਖੋ, ਇਹ ਆ ਲੈ, ਬਣ ਗਈ ਰਫਲ, ਰਫਲ ਬਣ ਗਈ। ਆ ਲਓ ਬਾਈ, ਆਪਣਾ ਲਸਣ ਓਕੇ ਐਨ ਬਾਈ, ਵਧੀਆ ਹੋ ਰਿਹਾ। ਤੇ ਉੱਧਰ ਮੂਲੀਆਂ, ਇਹ ਮੇਥੇ ਆ ਪੁੱਤ। ਹਾਂ, ਤੇ ਹਲੋ ਬਾਈ, ਲਸਣ ਚੋਂ ਕੱਖ ਪੱਟ ਪੱਟ ਕੇ ਬਾਹਰ ਰੱਖ ਹੋਈ ਜਾਂਦਾ। ਤੇ ਹੋਰ ਤੁਹਾਨੂੰ ਦਿਖਾ ਦਿੰਦਾ ਵਿੱਚ ਮੈਂ ਤੈਨੂੰ ਜਾ ਕੇ। ਹਲੋ ਬਾਗਵਾੜੀ, ਤੂੰ ਉੱਥੇ ਹੀ ਬਹਿ ਜਾ, ਓ ਤੂੰ ਉੱਥੇ ਹੀ ਬਹਿ ਜਾ। ਹਲੋ ਆਹ ਹੈ ਬਾਈ ਆਪਣਾ 869 ਤੇ ਇੱਧਰ ਆ ਗਈ 826, ਆਹ ਵੱਟ ਜਾਂਦੀ ਗੱਬੇ ਨੂੰ। ਕਣਕ ਬਹੁਤ ਵਧੀਆ ਖੜੀ ਹੈ ਜੀ ਮਹਾਰਾਜ ਦੀ ਕਿਰਪਾ ਨਾਲ। ਮੌਸਮ ਵੀ ਹੈ ਜਿਹੜਾ ਬਸ ਉਹ ਪੂਰੀ ਠੰਡ ਵਾਲਾ, ਜਿਹਨੂੰ ਕਹਿ ਦਈਏ ਵੀ ਪੂਰਾ ਵੀ ਕੈਨੇਡਾ ਵਾਲਾ ਮੌਸਮ, ਉਹ ਜਿਹਾ ਠੰਡਾ। ਹਾਂ, ਕਿਆ ਕਰਨ ਲੱਗਿਆ? ਨਹੀਂ ਨਹੀਂ, ਤੇਰੇ ਸੱਟ ਵੱਜਣੀ। ਇੱਧਰ ਆ ਜਾ ਪੁੱਤ, ਇੱਧਰ ਆ ਜਾ, ਆ ਜਾ, ਆ ਜਾ ਇੱਧਰ। ਬਸ ਆ ਚੱਲੀਏ, ਚੱਲ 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 ਚੱਲੀਏ, ਆ ਜਾ, ਭਿੱਜ ਜਾਣਾ ਤਾਂ। ਮੁੜਿਆ ਮੁੜਿਆ ਮੁੜਿਆ, ਛੇਤੀ ਮੁੜਿਆ। ਹਾਂ ਮੁੜਿਆ, ਚੱਲ ਚੱਲ ਚੱਲ, ਬੂਟ ਲਵੇੜ ਲੈ, ਦੇਖ ਲੈ ਸਾਰੇ, ਹੌਲੀ ਹੌਲੀ ਚੱਲ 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 ਚੱਲੀਏ। ਬਾਈ ਇਹ ਬੰਦਾ ਕੰਮ ਖਰਾਬ ਕਰਦਾ, ਦੇਖ ਪੈਰ ਚੱਕ ਚੱਕ ਕੇ ਰੱਖ ਲੈ ਯਾਰ। ਆ ਬਾਈ ਕੱਖ ਵੱਢੇ ਪਏ ਇੱਧਰ, ਚੱਕਣ ਆਉਂਗੇ। ਤੇ ਚਲੋ ਚੱਲ ਰਿਹਾ ਜੀ ਕੰਮ। ਆ ਬਰਸੀਨ, ਇਹਦਾ ਹੀ ਵਾਢਾ ਲੱਗਿਆ ਵਾ ਕਿਆਰੇ ਦਾ। ਚਲੋ ਠੀਕ ਹੈ ਜੀ, ਬਾਕੀ ਘਰ ਜਾ ਕੇ ਜਸ਼ਨ ਨਾਲ ਮਿਲਾਉਂਦੇ ਆ। ਲੋ ਬਾਈ, ਸਕੂਲ ਚੱਲੇ ਤੇ ਬੰਦੇ ਅੱਜ ਸੁਬਾਹ ਸੁਬਾਹ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੋ ਗਈਆਂ ਛੁੱਟੀਆਂ, ਬਾ ਫਿਰ ਜਦੇ ਮਸਤੀ ਚ ਲੱਗ ਗਏ। ਆ ਲੋ, ਆਹ ਕੰਮ ਹੈ ਇਹਨਾਂ ਦੇ। ਠੀਕ ਹੈ, ਦੇਖੋ ਹਟਦੇ ਨਹੀਂ, ਖੁਸ਼ ਹੋ ਗਏ। ਛੁੱਟੀਆਂ ਦੇ ਨਾਂ ਨੂੰ ਤਾਂ ਨਾ ਵੀਰੋ, ਆਪਾਂ ਵੀ ਤੁਹਾਨੂੰ ਪਤਾ ਹੀ ਆ ਵੀ ਚਾਅ ਚੜ੍ਹ ਜਾਂਦਾ ਤਾ, ਉਹ ਕੰਮ ਹੋ ਗਿਆ ਇਹਨਾਂ ਨੂੰ। ਠੀਕ ਨੀ? ਤੇ ਆਹ ਪਰਮ ਠੀਕ ਨੇ। ਹਾਂ ਬਾਈ, ਇੱਧਰ ਬੁਲਾ ਜਸ਼ਨ, ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਹ ਤਾਂ ਬੁਲਾ ਲਈ। ਮੂੰਹ ਦਿਖਾਈ, ਫੜੀ, ਦਿਖਾਈ ਦਿਖਾਈ ਬਾਈ, ਮੂੰਹ ਦੇਖਿਓ ਮਾੜਾ ਜਿਹਾ। ਇਹ ਆ ਦੇ ਸਬਜ਼ੀ ਨਾਲ ਰੋਟੀ ਖਾ ਕੇ ਹਟਿਆ ਚੂਰ ਕੇ, ਨਾਲੇ ਮੂੰਹ ਵੀ ਲਿਬੜਿਆ ਹੀ ਪਿਆ ਇਹ ਜਮਾਂ ਹੀ। ਠੀਕ ਨੇ। ਤੇ ਉੱਧਰ ਬਾਈ ਸਰਦਾਰਨੀ ਸਿੰਬਰ ਲੱਗੀ ਵੀ ਆ, ਉਹਦੇ ਨਾਲ ਵੀ ਮਿਲਾਉਂਦਾ ਤੁਹਾਨੂੰ। ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਸਫਾਈ ਚੱਲਦੀ ਆ।
ਹਾਂਜੀ।
ਇੱਕ ਸਾਈਡ ਸਫਾਈ ਚੱਲਦੀ, ਦੂਜੀ ਸਾਈਡ ਉਹ ਬੰਦੇ ਗਾਪ
ਚਲੋ ਹੁਣ ਇੱਕ ਵਾਰ ਕਰ ਦੇਣੀ ਆ ਜੀ, ਫਿਰ ਤਾਂ ਚੱਲ ਖੇਡਣਾ ਤਾਂ ਹੈਗਾ ਹੀ ਬੱਚਿਆਂ ਨੇ।
ਹੈਂ।
ਇੱਕ ਵਾਰ ਕੰਪਲੀਟ ਕਰ ਦੇਣੀ ਆ ਪੂਰੀ, ਬਾਕੀ ਖੇਡਣਾ ਤਾਂ ਹੈਗਾ ਹੀ ਆ ਫਿਰ ਬੱਚਿਆਂ ਨੇ।
ਅੱਛਾ ਲੈ ਬਾਈ ਸਾਹ ਪੰਮੂ ਦਾ ਤਾਂ ਹੁਣ ਦੇਖ ਲੈ ਤੂੰ, ਲੈ ਕਿੱਥੇ ਤੇ ਕਿੱਥੇ ਨੂੰ ਸਾਈਕਲ ਹੀ ਚੱਲਣੀ ਬਾਈ ਉਹ ਤੱਕ ਨੂੰ। ਉਹ ਬਾਈ ਗੱਡੀ ਪਰ ਵੀ ਤਰਪਾਲ ਦਿੱਤੀ ਵੀ ਉਸ ਪੈਂਦੀ ਬਹੁਤ ਹੈਂ।
ਆਉਂਦੀ ਹੈ ਜੀ।
ਕਿਹੜੀ?
ਜਿਵੇਂ ਪੈੜਾਂ ਪੈ ਗਈਆਂ ਜੀ ਹੁਣ ਉਸ ਕਰਕੇ।
ਹੈਂ?
ਉਸ ਕਰਕੇ ਜਿਵੇਂ ਪੈੜਾਂ ਪੈ ਗਈਆਂ ਉਸ
ਚੱਲ ਕੋਈ ਨਹੀਂ, ਹੁਣ ਆ ਦਿਖਾ ਬਾਈ, ਸਾਈਕਲ ਹੀ ਨਾ ਇੱਕਣਾ ਹੀ ਲਿਬੜੀ ਵੀ ਤਾਂ ਇਹ ਲੈ ਕੇ ਆ ਜਾਂਦਾ ਘਰ ਨੂੰ।
ਹਾਂਜੀ।
ਹੈਂ, ਠੀਕ ਨੀ?
ਟੀਵੀ ਕੋਲ ਵੀ ਨਹੀਂ ਜੀ ਬੈਠਦੇ, ਸ਼ਰਾਰਤ ਕਰਦੇ, ਲੜਦੇ ਆ ਬਹੁਤ।
ਹਾਂ, ਆਹ ਦੇ ਉਹ ਲੱਡੂਆਂ ਦਾ ਡੱਬਾ ਰੱਖ ਦੇ, ਰੱਖ ਦੇ, ਰੱਖ ਦੇ।
ਹਾਂਜੀ। ਖਾਲੀ ਹੋ ਗਿਆ ਤਾਂ ਖਾਲੀ ਹੋ ਗਿਆ ਜੀ।
ਹੈਂ? ਇੰਨੇ ਹੀ ਕਰਿਆ ਖਾਲੀ।
ਹਾਂਜੀ, ਫੇਵਰੇਟ ਆ ਲੱਡੂ ਤਾਂ ਇਹਦੇ।
ਠੀਕ ਨੀ? ਹੂੰ, ਰੱਖ ਦੇ ਬਈ।
ਪੈਰ ਦੇਖ ਲਾ।
ਉਹ ਲੈ ਗੇਰ ਤਾਂ ਦੇਖ ਲਓ ਬਾਈ, ਇੱਕਣਾ ਪਾਉਂਦਾ ਗਾ ਇਹ। ਹਾਂ, ਆ ਕਾਗਜ਼ ਜਾ ਵੀ ਚੱਕ ਦੇ ਬੂਟ ਤੇ।
ਹੁਣ ਬੂਟ ਵੀ ਨੀ ਪਾ ਕੇ ਜਾਣੇ ਦੋ ਤਿੰਨ ਦਿਨ ਦਾ, ਕੱਲੀਆਂ ਹੀ ਜਰਾਬਾਂ ਹੀ ਪਾਈਆਂ ਹੋਈਆਂ ਵਾ, ਚੱਲ ਧੋ ਹੋ ਜੂਗੀਆਂ।
ਹੈਂ?
ਕਈ ਜੋੜੇ, ਤਿੰਨ ਚਾਰ ਜੋੜੇ ਖਰਾਬ ਕਰ ਦਿੰਦਾ ਡੇਲੀ ਦੇ।
ਚੱਲ ਕੋਈ ਨਹੀਂ।
ਕਹਿੰਦਾ ਮੇਰੇ ਪੈਰ ਦੁਖਦੇ ਮੰਮਾ ਉਂਗਲਾਂ 'ਚ।
ਅੱਛਾ, ਹੋਰ ਇਹਨੂੰ ਮੜੀ ਸੱਟ ਦਿਖਾਈ, ਦਿਖਾਈ। ਲੈ ਬਾਈ, ਸੱਟ ਆ ਜਿਹੜੀ ਐਨ ਦੇਖਣ ਦੇ ਕੋਲ ਤੇ ਮੜੀ ਜੀ ਖੜ ਜਾ। ਹਾਂ ਲੈ, ਸੱਟ ਹੋ ਗਈ ਠੀਕ ਆ ਇਹ, ਪਰ ਇਹ ਖੜਨ ਵਾਲੀਆਂ ਆਈਟਮਾਂ ਨਹੀਂ ਨਾ, ਸੱਟਾਂ ਵੀ ਕਿਆ ਕਰੂੰਗੀਆਂ ਵੀ, ਇਹਨਾਂ ਨੇ ਟਿਕਣਾ ਨਹੀਂ ਹੈਗਾ। ਉਹ ਦੇਖ ਉੱਥੇ ਤੇ। ਹਾਂ ਬਈ ਜਸ਼ਨ, ਚੱਲ ਰਿਹਾ?
ਹਾਂਜੀ।
ਛੁੱਟੀਆਂ ਮੌਜਾਂ ਲੁੱਟ ਰਹੀ ਆ। ਟੋਪੀ ਦਾ ਆਪਾਂ ਚੱਕ ਲੈ ਇਹ ਐਂ ਮੜੀ ਜੀ, ਹੈਂ, ਅੱਖਾਂ ਦੇ ਉੱਪਰ ਨੂੰ ਲੈ ਕੇ ਘੁੰਮੀ ਜਾਂਦੀ ਆ।
ਕਹਿੰਦਾ ਕੰਨ ਲੁਕਾਉਂਦੀ ਜੀ ਅੱਜ ਮੇਰਾ ਮੂਹਰੇ ਧੱਕਾ ਬਣਵਾ ਦੇ।
ਹਾਂ, ਇਹ ਤਾਂ ਬਚ ਕੇ ਰਹੋ, ਕੋਈ ਪਤਾ ਨਹੀਂ ਕਿਹਦੇ ਪੈਰਾਂ ਪਰ ਚੜਾ ਦੇਣੀ ਨੰਗਿਆਂ ਪਰ।
ਹਾਂਜੀ।
ਠੀਕ ਨੀ? ਆ ਬਈ ਇਹ ਸ਼ਰਾਰਤੀ ਆ, ਚਲੋ ਬੱਚੇ ਸ਼ਰਾਰਤੀ ਹੁੰਦੇ ਆ। ਇੱਕ ਨਾ ਸਾਈਕਲ ਹੀ ਚਲਾਉਂਦੇ ਨੇ, ਘੁੰਮੀ ਜਾਣਾ। ਆਹ ਗਮਲਾ ਇੰਨਾ ਹੀ ਤੋੜਿਆ ਵਾ ਤੇ ਐਮੂ ਨੇ। ਚਲੋ ਜੀ ਠੀਕ ਆ, ਚੱਲ ਰਿਹਾ ਕੰਮ, ਬੱਚੇ ਖੁਸ਼ ਤਾਂ ਸਾਰੇ ਕੰਮ ਕਹਿੰਦੇ ਲੋਟ। ਤੇ ਚੱਲ ਹੋਰ ਕਰ ਲੈ ਤੂੰ ਸਫਾਈ ਆਪਣੀ।
ਹਾਂਜੀ, ਲੱਗੀ ਹੋਈ।
ਓਕੇ ਬਾਈ। ਲੈ ਬਾਈ, ਵਿੱਚੇ ਵਿੱਚ ਇੱਧਰ ਜੱਗਾ ਵੀ ਆ ਗਿਆ ਨਿਆਣੇ ਖੇਲਣ ਤੇ ਮਹਿਲ। ਮਿਲੋ ਬਈ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਦੇਖੀ ਤੂੰ ਬੋਤਲ ਚੱਕੀ ਫਿਰਦਾ ਠੰਡ 'ਚ।
ਉਹ ਬਸ ਤੇਲ ਲੈ ਕੇ ਆਉਣਾ ਸਕੂਟਰੀ ਜੋਗਾ।
ਹਾਂ। ਅੱਛਾ।
ਖੜੀ ਆ।
ਨਾ ਟਰੈਕਟਰ ਛੱਡਿਆ ਜੱਗੇ ਬੌਸ ਕੋਲ।
ਟਰੈਕਟਰ ਛੱਡਿਆ ਜੀ।
ਟਰੈਕਟਰ ਬੜਕਾ ਮਾਰਦਾ ਤੇਰਾ, ਪਿੱਛੇ ਨੂੰ ਜਾਂਦਾ ਨਹੀਂ ਤਾਂ।
ਕਿਆ ਟਰੈਕਟਰ ਡਰਦਾ ਵਾ, ਬੰਨ ਕੇ ਲੈ ਗਏ ਫਿਰ ਅਸੀਂ ਸੰਗਲ ਸੁੰਗਲ ਰੱਸੇ ਰੁੱਸੇ ਪਾ ਕੇ ਰਾਤੋਂ ਰਾਤ।
ਹੈਂ? ਹਾਂ।
ਠੀਕ ਹੈ, ਝੋਟਾ ਛੱਡ ਕੇ ਵੀ ਪੈੜ ਪਛਾਣ ਕੇ ਆਣਾ ਜਾਵੇ, ਰਾਤ ਨੂੰ ਲੈ ਗਏ ਸੀ ਰੱਸੇ ਰੁੱਸੇ ਪਾ ਕੇ।
ਹਾਂ। ਨਹੀਂ, ਉੱਥੇ ਵੀ ਮੈਂ ਵੀਡੀਓ 'ਚ ਦੇਖਿਆ ਟਰੈਕਟਰ ਦਬਿਆ ਨਹੀਂ, ਪਿੱਛੇ ਨੂੰ ਗਿਆ ਨਹੀਂ।
ਨਾ, ਟਰੈਕਟਰ ਤਾਂ ਨਹੀਂ ਦਬਦਾ, ਉਹਦਾ ਵਾਸਤੇ ਇੱਕ ਜੈਕ ਜਿਹਾ ਲਵਾਉਣੇ ਉਹਨੂੰ ਲਿਫਟ ਵਾਲੇ।
ਹੂੰ। ਅੱਛਾ।
ਇਹਦੇ ਸੁਪਰ ਸੀਡਰ ਚੱਕਣ ਨੂੰ,
ਇਹ ਬੋਤਲ ਯਾਰ।
ਹੈਂ?
ਸੁਪਰ ਸੀਡਰ ਚੱਕਣ ਨੂੰ ਜੈਕ ਜਿਹਾ ਲਵਾਉਣੇ ਆ, ਇੱਕ ਸੀਟ ਜੀ ਲਵਾਉਣੀ ਆ ਇੱਕ।
ਹਾਂ।
ਮੈਂ ਕਿਹਾ ਚੱਲ ਜਾਣਾ ਤਾਂ ਚੈੱਕ ਕਰਾ ਆਉਂਗੇ, 2 ਸਾਲ ਹੋ ਗਏ।
ਹਾਂ।
ਤਾਂ ਕਰਕੇ ਟਰੈਕਟਰ ਜਾਣੀ ਤੇ ਲੱਦ ਲੈ ਗਏ।
ਹੂੰ।
ਪਾਵਰ ਪੂਰੀ ਆ, ਉਹਨੇ ਉੱਥੇ ਲਿੰਕਾਂ ਕੱਢ ਕੇ ਚਲਾ ਕੇ ਦੇਖਿਆ, ਜਿੱਕਣ ਨੂੰ ਪਹਿਲਾਂ ਚੱਲਦਾ 2 ਸਾਲ ਪਹਿਲਾਂ, ਉੱਖਣੇ ਕੱਲ੍ਹ ਚੱਲਿਆ, ਕੋਈ ਫਰਕ ਨਹੀਂ ਪਿਆ ਹੈਗਾ।
ਹੂੰ। ਹੂੰ। ਖੁਸ਼ ਹੋ ਗਿਆ ਜੱਗਾ, ਹੈਂ?
ਹਾਂ।
ਚਲੋ ਠੀਕ ਆ, ਹੁਣ ਮਿਲਣਾ ਕਦ?
ਬਸ ਜਿੱਦਣ ਦੂਏ ਮਿਲ ਗਏ ਉਹਦੇ ਨਾਲ ਹੀ ਲਿਆਉਣਾ ਆਪਾਂ ਫੇਰ ਉੱਪਰ ਚੜਾ ਕੇ 10-15 ਦਿਨ ਤੱਕ ਕਹਿੰਦਾ ਦੇ ਦੂੰਗਾ।
ਹੂੰ। ਅੱਛਾ, ਉਹ ਦੇਖਿਆ ਤੇਰਾ ਸੋਨਾਲੀਕਾ ਨਹੀਂ ਉੱਕਣਾ ਵੜ ਗਿਆ ਹਨਾ?
ਸੋਨਾਲੀਕਾ ਘੱਟ ਬੁੜਕਦਾ, ਉਹ ਸਿੰਪਲ ਆ ਫਿਰ ਉਹ ਹਟਾ ਬੁੜਕੂਗਾ ਕਹਿੰਦਾ।
ਉਹ ਸਿੰਪਲ ਆ ਉਹ।
ਹਾਂ।
ਮੈਂ ਕਹਿ ਦਿੱਤਾ, ਕਹਿੰਦਾ ਵੀ ਆਪਣਾ ਜਾ ਕੇ ਸਮਾਨ ਨਵਾਂ ਲੈਣਾ ਜਿਹੜਾ ਕੋਈ ਰੱਖਿਆ ਮੈਂ ਸਭ ਕੁਝ ਤੜਾ ਦੇਣਾ ਤੇਰਾ, ਕਹਿੰਦਾ ਮੈਂ ਇੰਨੀ ਗਾਰੰਟੀ ਦਿੱਤੀ।
ਤੇਰੇ ਹਟਦਾ ਨਹੀਂ। ਚੱਲ, ਆਹ ਉਹਦੇ ਕਾਲਾ ਪੇਂਟ ਕਰਾਤਾ ਗੱਡੀ ਨੂੰ
ਇਹ ਅਸੀਂ ਗੱਡੀ ਨੂੰ ਕਾਲਾ ਪੇਂਟ ਕਰਾਤਾ।
ਵਧੀਆ।
ਨਾ।
ਠੰਡ ਆ ਬਾਈ, ਬਚਾ ਕੇ ਰੱਖੋ ਇਹਨੂੰ, ਕੱਪੜੇ ਕੁੱਪੜੇ ਪਾ ਕੇ ਰੱਖੋ ਇਹਦੇ ਵੀ ਠੰਡ ਆ।
ਹੈਂ? ਰਜਾਈ ਲਿਆਉਣੀ ਹੁਣ ਇੱਕ ਬੜੀ ਸਾਰੀ, ਉਹ ਦੇਖ।
ਗਰਮ ਇਹਦੀ ਰਜਾਈ ਸਵਾ ਲਓ ਇਹਨੂੰ, ਅੰਗਰੇਜ਼ੀ ਰੂਈ ਵਾਲੀ।
ਹੈਂ ਯਾਰ, ਉਸ ਚ ਭੇਜਦੀ ਉਹ ਬਹੁਤ ਹੀ।
ਠੰਡ ਆ। ਉਹ ਤਾਂ ਹੱਸੇ।
ਹੇਠਾਂ ਕੱਪੜਾ ਪਾਇਆ ਕੋਈ ਭਿੱਜੀ ਜਾਂਦਾ ਤਾਂ ਉੱਪਰ ਗਿੱਲਾ ਹੀ ਰਹਿੰਦਾ ਸਾਰੀ ਰਾਤ, ਧੁੱਪ ਨਹੀਂ ਗਈ ਕਿ ਨਹੀਂ?
ਹਾਂ, ਹੁਣ ਨਹੀਂ ਭਿੱਜੂਗੀ।
ਹੁਣ ਲਿਆਂਦੀ ਕੱਲ ਤਰਪਾਲ ਬਾਈ ਗੱਡੀ ਖਾਤਰ।
ਪੱਗ ਜੀ ਉੱਪਰ ਪਾਤੀ ਕਿਤੇ ਲਾਲ ਲਾਲੇ ਹੋ ਗਈ ਗੱਡੀ, ਰੰਗ ਛੱਡ
ਹੂੰ,
ਉਹ ਰੰਗ ਛੱਡ ਦੂਗਾ।
ਗਈ ਉਹ।
ਚਲੋ ਬਾਈ, ਚੱਲ ਰਿਹਾ ਕੰਮ।
ਚੱਲ ਵੀ।